ਹੈ ਪਰ ਅਜ ਬੰਦਾ ਮਜ਼ੇ ਵੀ ਹੋਣਾ ਚੀਜ਼ਾਂ ਦੇ ਲੱਭਦਾ ਜਿੱਥੇ ਆਪਣੀ ਵੀ ਬਰਬਾਦੀ ਤਾਂ ਘਰ ਦੇ ਵੀ ਪਰੇਸ਼ਾਨ ਪੱਪਾ ਕ ਲੱਭਾਂ ਚਲੇ ਜਾਣਾ ਕਦੇ ਨਾਚ ਰੰਗ ਤਮਾਸ਼ੇ ਆ ਤਾਂ ਨਸ਼ਾ ਕਰਕੇ ਉੱਥੇ ਘਰ ਦੇ ਵੀ ਵਿਚਾਰੇ ਪਰੇਸ਼ਾਨ ਆਪਣੇ ਆਪ ਨੂੰ ਛਤੀ ਰੋਗ ਲਗਾ ਲੈਂਦਾ ਤਾਂ ਉਹ ਕਾਹਦਾ ਮਜ਼ਾ ਸੋ ਸਮਝਦਾਰ ਇਨਸਾਨ ਹਮੇਸ਼ਾ ਉਸ ਰਸਤੇ ਦਾ ਚੋਣ ਕਰਦਾ ਹੈ ਹੁਣ ਜੇ ਤੁਸੀਂ ਸਤਸੰਗ ਚ ਬੈਠੇ ਹੋ ਨਾ ਜੇ ਤੁਸੀਂ ਕਹੋ ਜੀ ਸਤਸੰਗ ਚ ਬੈਠਣ ਦਾ ਮਜ਼ਾ ਆਂਦਾ ਹੈ ਤਾਂ ਫਿਰ ਸਮਝ ਲਓ ਸਹੀ ਜਗ੍ਹਾ ਮਜ਼ਾ ਲੈ ਰਹੇ ਹੋ ਤੁਸੀਂ ਜੇ ਤੁਸੀਂ ਕਹੋਗੇ ਕੋਈ ਇਨਸਾਨ ਪਰੇਸ਼ਾਨ ਹੈ ਐਸੀ ਉਹਦੀ ਹੈਲਪ ਕਰਦੇ ਤਾਂ ਸਾਨੂੰ ਬੜਾ ਮਜ਼ਾ ਆਂਦਾ ਹੈ ਅੱਛਾ ਲੱਗਦਾ ਹੈ ਫੇਰ ਸਮਝੋ ਤੁਸੀਂ ਸਹੀ ਰਸਤੇ ਜਾ ਰਹੇ ਹੋ ਤਾਂ ਜੇ ਤੁਸੀਂ ਕਹੋ ਜੀ ਉਹਨੂੰ ਨਾ ਗਿਰਾਓ ਥੱਲੇ ਉਹ ਤੁਰਿਆ ਜਾਂਦਾ ਨੂੰ ਨਾ ਟੰਗੜੀ ਫਸਾ ਕੇ ਗਿਰਾਓ ਜਦੋਂ ਗਿਰਦਾ ਸਾਨੂੰ ਮਜ਼ਾ ਆਂਦਾ ਹੈ ਤਾਂ ਫੇਰ ਤੁਹਾਡੀ ਮਤ ਤੇ ਸ਼ੈਤਾਨ ਵਾਲੀ ਹੈ ਕਿਉਂਕਿ ਕਿਸੇ ਨੂੰ ਗਿਰਾਣ ਵਿੱਚ ਕਿਸੇ ਨੂੰ ਦੁੱਖ ਦੇਣ ਚ ਮਜ਼ਾ ਨਹੀਂ ਆਣਾ ਚਾਹੀਦਾ ਇਹ ਇਨਸਾਨੀਅਤ ਦਾ ਕੰਮ ਨਹੀਂ ਹੈ ਇਨਸਾਨ ਦਾ ਕੰਮ ਨਹੀਂ ਹੈ ਇਹ ਸ਼ੈਤਾਨ ਦਾ ਕੰਮ ਹੈ ਦੂਜੇ ਨੂੰ ਰਵਾ ਕੇ ਖੁਦ ਹੱਸਣਾ ਦੂਜੇ ਨੂੰ ਪਰੇਸ਼ਾਨ ਕਰਕੇ ਆਪ ਆਨੰਦ ਲੈਣਾ ਇਹਦਾ ਕਈ ਵਾਰਾ ਦੇਖਿਆ ਨਾ ਤੁਸੀਂ ਕਿ ਕਈ ਇਦਾਂ ਦੇ ਕੰਮ ਕਰਨਗੇ ਕਿ ਦੂਜਾ ਵਿਚਾਰਾ ਰੋਏਗਾ ਤਾਂ ਆਪਾਂ ਲੈ ਉਹ ਦੇਖ ਲੈ ਉਹ ਦੇਖ ਲੈ ਉਹ ਗਿਰਿਆ ਵੀ ਇਦਾਂ ਮਤਲਬ ਦੇ ਸ਼ਰਾਰਤ ਕਰਨਗੇ ਕੁਝ ਇਲਤ ਕਰਨਗੇ ਇਦਾਂ ਦੀ ਗੱਡੀਆਂ ਦੇ ਟਾਇਰਾਂ ਦੀ ਹਵਾ ਕੱਢ ਕੇ ਖੁਸ਼ ਹੋਣਗੇ ਲੈ ਵੀ ਕੱਢ ਦਿੱਤੀ ਹਵਾ ਉਹ ਇਹ ਭੁੱਲ ਜਾਂਦੇ ਕਿ ਅੱਜ ਤੂੰ ਉਹਦੀ ਗੱਡੀ ਦੀ ਹਵਾ ਕੱਢ ਰਿਹਾ ਤਾਂ ਰੱਬ ਨੇ ਤੇਰੀ ਜ਼ਿੰਦਗੀ ਦੀ ਗੱਡੀ ਨੂੰ ਕਦੀ ਅੱਗੇ ਵਧਣ ਦੇਣਾ ਹੀ ਨਹੀਂ ਕਿਉਂਕਿ ਜਿਹੜਾ ਦੂਜੇ ਨੂੰ ਰੋਕੇਗਾ ਉਹ ਆਪ ਕਦੀ ਅੱਗੇ ਵਧ ਹੀ ਨਹੀਂ ਪਾਏਗਾ ਅੱਗੇ ਹਮੇਸ਼ਾ ਉਹੀ ਵਧਦਾ ਹੈ ਜਿਹੜਾ ਦੂਜਿਆਂ ਦੀ ਅੱਗੇ ਵਧਣ ਵਿੱਚ ਮਦਦ ਇਸ ਲਈ ਸੋਚੋ ਜ਼ਰਾ ਇਸ ਲਈ ਤੁਹਾਨੂੰ ਪੁੱਛਾ ਗਏ ਕਿਉਂਕਿ ਅੱਜ ਕੱਲ ਨਾ ਬੜਾ ਜਦੋਂ ਵੋਟਾਂ ਹੁੰਦੀਆਂ ਚੱਲਦਾ ਕਿਹੜੇ ਪਾਰਟੀ ਦੇ ਮੈਂਬਰ ਤੁਸੀਂ ਕਿਹੜੀ ਪਾਰਟੀ ਦੇ ਮੈਂਬਰ ਹੈ ਤਾਂ ਬਹੁਤ ਚੱਲਦਾ ਪਿੰਡਾਂ ਵਿੱਚ ਬੋਲੋ ਸਮਝਦੇ ਹੋ ਕਿ ਨਹੀਂ ਤਾਂ ਤੁਹਾਨੂੰ ਪੁੱਛਾਂਗੇ ਤੁਸੀਂ ਕਿਹੜੀ ਪਾਰਟੀ ਦੇ ਮੈਂਬਰ ਹੋ ਹੁਣ ਇੱਥੇ ਪਾਰਟੀ ਅਸੀਂ ਰਾਜਨੀਤੀ ਪਾਰਟੀ ਨਹੀਂ ਗੱਲ ਨਹੀਂ ਕਰ ਰਹੇ ਕਿ ਤੁਸੀਂ ਭਾਜਪਾ ਦੇ ਹੋ ਆਪ ਦੇ ਹੋ ਕਾਂਗਰਸ ਦੇ ਹੋ ਜਾਂ ਬੀਐਸਪੀ ਕਿਹੜੀ ਉਹ ਪਾਰਟੀ ਨਹੀਂ ਐਸੀ ਪੁੱਛ ਰਹੇ ਤੁਸੀਂ ਕਿਹੜੀ ਪਾਰਟੀ ਦੇ ਮੈਂਬਰ ਹੋ ਮਤਲਬ ਇੱਕ پارٹی ਭਗਵਾਨ ਦੀ ਹੈ ਇੱਕ ਸ਼ੈਤਾਨ ਦੀ ਹੈ ਤੁਸੀਂ ਕਿਹਦੀ پارٹی ਦੇ ਮੈਂਬਰ ਹੋ ਜਰਾ ਚੈੱਕ ਕਰੋ ਅਗਰ ਤੁਸੀਂ ਕਿਸੇ ਦਾ ਭਲਾ ਕਰ ਰਹੇ ਹੋ ਤਾਂ ਪਰਮਾਤਮਾ ਦੀ ਪਾਰਟੀ ਦੇ ਮੈਂਬਰ ਹੋ ਤਾਂ ਜੇ ਤੁਸੀਂ ਕਿਸੇ ਦਾ ਬੁਰਾ ਕਰ ਰਹੇ ਹੋ ਤਾਂ ਸ਼ੈਤਾਨ ਦੀ ਪਾਰਟੀ ਦੇ ਮੈਂਬਰ ਹੋ ਸਮਝ ਰਹੇ ਹੋ ਕਿ ਨਹੀਂ ਅਗਰ ਤੁਸੀਂ ਰੋਂਦਿਆਂ ਨੂੰ ਹਸਾਈਂ ਵਿੱਚ ਯਕੀਨ ਕਰਦੇ ਹੋ ਕਿ ਠੀਕ ਹੈ ਭਾਈ ਦੁੱਖ ਵਿੱਚ ਕੋਈ ਹੈ ਅਸੀਂ ਉਹਦੀ ਹੈਲਪ ਕਰਨੀ ਹੈ ਫਿਰ ਤੁਸੀਂ ਭਗਵਾਨ ਦੇ ਮੈਂਬਰ ਹੋ ਫਿਰ ਤੁਸੀਂ ਪਰਮਾਤਮਾ ਵੱਲ ਜਾ ਰਹੇ ਹੋ ਤਾਂ ਜੇ ਤੁਸੀਂ ਕਿਸੇ ਹੱਸਦੇ ਨੂੰ ਦੇਖ ਕੇ ਸੜੀ ਜਾऊं ਇਹ ਕੋਈ ਹੱਸ ਰਿਹਾ ਹੈ ਇਹਨੂੰ ਤਾਂ ਰੋਣਾ ਚਾਹੀਦਾ ਹੈ ਇਹਨੂੰ ਤਾਂ ਤਕਲੀਫ ਚ ਹੋਣਾ ਚਾਹੀਦਾ ਹੈ ਉਹਦੇ ਵਾਸਤੇ ਬੁਰਾ ਸੋਚਦੇ ਹੋ ਬੁਰੀ ਕਾਮਨਾ ਕਰਦੇ ਹੋ ਤਾਂ ਫੇਰ ਤੁਸੀਂ ਸ਼ੈਤਾਨ ਦੀ ਪਾਰਟੀ ਦੇ ਮੈਂਬਰ ਹੋ ਔਰ ਇੱਕ ਗੱਲ ਯਾਦ ਰੱਖੋ ਸ਼ੈਤਾਨ ਦੀ ਪਾਰਟੀ ਦੇ ਮੈਂਬਰ ਕਦੀ ਜੀਵਨ ਚ ਅੱਗੇ ਵਧੇ ਨਹੀਂ ਸਕਦੇ ਉਹ ਕਦੀ ਜੀਵਨ ਚ ਖੁਸ਼ ਰਹਿ ਨਹੀਂ ਸਕਦੇ ਉਹ ਕਦੀ ਜੀਵਨ ਚ ਅਨੰਦਿਤ ਹੋ ਹੀ ਨਹੀਂ ਸਕਦੇ ਜਿਹੜੇ ਭਗਵਾਨ ਨਾਲ ਜੁੜੇ ਆ ਅੱਗੇ ਉਹੀ ਵਧਣਗੇ ਇਸ ਲਈ ਚੈੱਕ ਕਰਿਆ ਕਰੋ ਕਿ ਤੁਸੀਂ ਕਿਹੜੀ ਪਾਰਟੀ ਨਾਲ ਜੁੜੇ ਹੋਏ ਹੋ ਸਮਝਦੇ ਹੋਕ ਨਹੀਂ ਇਹ ਤਾਂ ਬਹੁਤ ਕਰ ਲਿਆ ਰਾਜਨੀਤੀ ਇੱਥੇ ਹੁਣ ਪਰਮਾਤਮਾ ਵੱਲ ਵੀ ਆ ਜੀਏ ਥੋੜਾ ਜਿਹਾ ਸਮਝਦੇ ਹੋਕ ਨਹੀਂ ਕਿ ਮੈਂ ਅੱਛਾ ਕਰ ਰਿਹਾ ਹਾਂ ਅੱਛਾ ਸੋਚ ਰਿਹਾ ਕਿਸੇ ਬਾਰੇ ਜਾਂ ਮੈਂ ਬੁਰਾ ਸੋਚ ਰਿਹਾ ਹਾਂ ਕਿਸੇ ਨੂੰ ਤਰੱਕੀ ਮਿਲਦੀ ਮੈਂ ਸੜ ਰਿਹਾ ਜਾਂ ਮੈਂ ਖੁਸ਼ ਹੋ ਰਿਹਾ ਕਿਉਂਕਿ ਸੜਨਾ ਦੁਖੀ ਹੋਣਾ ਇਹ ਭਗਵਾਨ ਦਾ ਕੰਮ ਨਹੀਂ ਹੈ ਕਿਉਂਕਿ ਭਗਵਾਨ ਕਦੀ ਨਹੀਂ ਚਾਹੇਗਾ ਕਿ ਮੇਰਾ ਕੋਈ ਪਿਆਰਾ ਦੁਖੀ ਹੋਵੇ ਰੋਵੇ ਉਹਦੇ ਇਹੀ ਚਾਹੀਦਾ ਕਿ ਮੈਂ ਆਪਣੇ ਹਰ ਉਸ ਇਨਸਾਨ ਨੂੰ ਜਿਸ ਨੂੰ ਮੈਂ ਪੈਦਾ ਕੀਤਾ ਹੈ ਉਹਨੂੰ ਮੈਂ ਖੋਸ਼ ਅਨੰਦਿਤ ਕਾਮਯਾਬ ਹੁੰਦਾ ਦੇਖਣਾ ਚਾਹੁੰਦਾ ਹੈ ਜਿੱਦਾਂ ਹਰ ਬਾਤਾ ਪਿਤਾ ਦੀ ਇੱਛਾ ਹੁੰਦੀ ਹੈ ਕਿ ਮੇਰਾ ਬੱਚਾ ਕਾਮਯਾਬ ਹੋਵੇ ਖੁਸ਼ ਹੋਵੇ ਅੱਗੇ ਵਧੇ ਤੇਰਾ ਸਮਝਣ ਵਾਲੀ ਗੱਲ ਹੈ ਇਸ ਲਈ ਕਾਮਯਾਬ ਹੋਣਾ ਚਾਹੁੰਦੇ ਹੋ ਨਾ ਤਾਂ ਅੱਜ ਤੋਂ ਸ਼ੈਤਾਨ ਦੀ ਪਾਰਟੀ ਦਾ ਤਿਆਗ ਕਰੋ ਤਿਆਗ ਬੱਤਰ ਦਿਓ ਤਾਂ ਭਗਵਾਨ ਦੀ ਪਾਰਟੀ ਵਿੱਚ ਸ਼ਾਮਿਲ ਹੋਵੋ ਉਸ ਮਾਲਕ ਦੀ ਪਾਰਟੀ ਨਾਲ ਜੁੜੋ ਮਤਲਬ ਕਹਿਣ ਦਾ ਅੱਛਾ ਸੋਚੀਏ ਅੱਛੀ ਸੋਚ ਅੰਦਰ ਰੱਖੀਏ ਵਿਸ਼ਵਾਸ ਦੀ ਸੋਚ ਅੰਦਰ ਰੱਖਿਏ ਸ਼ੰਕਾ ਦੀ ਸੋਚ ਨਾ ਕਦੀ ਰੱਖਿਏ ਡਰ ਵਾਲੀ ਸੋਚ ਨਾ ਕਦੀ ਰੱਖਿਏ ਕਦੀ ਵੀ ਆਪਣੇ ਅੰਦਰ ਚਿੰਤਾ ਵਾਲੀ ਸੋਚ ਨਾ ਰੱਖਿਏ ਬਲਕਿ ਇੱਕ ਚੀਜ਼ ਦਾ ਵਿਸ਼ਵਾਸ ਰੱਖਿਏ ਕਿਉਂਕਿ ਚਿੰਤਾ ਬੰਦੇ ਨੂੰ ਕਦੀ ਹੁੰਦੀ ਹੈ ਲੈ ਵੀ ਆ ਮੁਸ਼ਕਿਲ ਆ ਗਈ ਕਿੱਦਾਂ ਨਿਕਲੂਗਾ ਉਹ ਕਿਉਂ ਚਿੰਤਾ ਕਰਨੀ ਵਿਸ਼ਵਾਸ ਰੱਖਣਾ ਹੈ ਕਿ ਕੱਢਣ ਵਾਲਾ ਹਰ ਮੁਸ਼ਕਿਲ ਚੋਂ ਬਚਾਉਣ ਵਾਲਾ ਹਰ ਮੁਸ਼ਕਿਲ ਚੋਂ ਕਢਾਲਣ ਵਾਲਾ ਮੇਰਾ ਮਾਲਿਕ ਮੇਰੇ ਨਾਲ ਹੈ ਵਿਸ਼ਵਾਸ ਕਿਉਂ ਨਹੀਂ ਰੱਖਦੇ ਅਸੀਂ ਇਹ ਵਿਸ਼ਵਾਸ ਰੱਖਣ ਨਾਲ ਹੀ ਹੁਣ ਜਿੱਦਾਂ ਮਾਰਿਸ ਗੁੱਡਮੈਨ ਦੀ ਗੱਲ ਕਰ ਰਹੇ ਸੀ ਉਹਨੇ ਵਿਸ਼ਵਾਸ ਰੱਖਿਆ ਕਿ ਪਹਿਲਾਂ ਤਾਂ ਉਹਦੇ ਗਲੇ ਦਾ ਪਾਈਪ ਸੀ ਇੱਥੇ ਲੱਗਾ ਹੋਇਆ ਉਹ ਪਾਈਪ ਨਿਕਲਿਆ ਡਾਕਟਰ ਹੈਰਾਨ ਲੱਗੇ ਕਿ ਕਿਦਾਂ ਠੀਕ ਹੋ ਗਿਆ ਉਹ ਕਹਿੰਦਾ ਅੰਦਰੋਂ ਆਵਾਜ਼ ਆ ਰਹੀ ਸੀ ਕਿ ਲੰਬਾ ਸਾਹ ਖਿੱਚ ਲੈ ਸਾਹ ਮੈਂ ਤੇਰੇ ਅੰਦਰ ਬੈਠਾ ਹਾਂ ਤੂੰ ਸਫਲ ਹੋਏਗਾ ਮੈਂ ਅੰਦਰਲੀ ਆਵਾਜ਼ ਸੁਣੀ ਮੈਂ ਨਹੀਂ ਸੁਣਿਆ ਤੁਸੀਂ ਕੀ ਕਹਿੰਦੇ ਕਿ ਨਹੀਂ ਸਾਹ ਲੈ ਹੁਣਾ ਮੈਂ ਅੰਦਰਲੀ ਆਵਾਜ਼ ਸੁਣੀ ਕਿ ਲੈ ਸਾਹ ਮੈਂ ਲੈਣ ਦੀ ਕੋਸ਼ਿਸ਼ ਕੀਤੀ ਤਾਂ ਹੋ ਗਿਆ ਇਹਨੂੰ ਕਹਿੰਦੇ ਚਮਤਕਾਰ ਇਸ ਲਈ ਪਹਿਲੀ ਗੱਲ ਤਾਂ ਚਮਤਕਾਰ ਤੇ ਵਿਸ਼ਵਾਸ ਕਰਨਾ ਸ਼ੁਰੂ ਕਰੋਗੇ ਚਮਤਕਾਰ ਹੁੰਦੇ ਆ ਕਿਉਂਕਿ ਜਿੱਥੇ ਪ੍ਰਮਾਤਮਾ ਹੋਏਗਾ ਉਹਦੀ ਰਹਿਮਤ ਹੋਏਗੀ ਉੱਥੇ ਚਮਤਕਾਰ ਵੀ ਜ਼ਰੂਰ ਹੋਣਗੇ ਕਿਉਂਕਿ ਜਿੰਨਸਾਨ ਜਿਸ ਚੀਜ਼ ਤੇ ਵਿਸ਼ਵਾਸ ਕਰਦਾ ਉਹ ਚੀਜ਼ ਹੁੰਦੀ ਵੀ ਜ਼ਰੂਰ ਹੈ ਪਰ ਅੱਜ ਦੇਖਿਆ ਕਿ ਬੰਦਾ ਰੱਬ ਦੀ ਰਹਿਮਤ ਤੇ ਵਿਸ਼ਵਾਸ ਘੱਟ ਕਰਦਾ ਪਤਾ ਕਿਹna ਚੀਜ਼ਾਂ ਤੇ ਉਹਨੇ ਨਜ਼ਰ ਲਾ ਦੇਣੀ ਮੈਨੂੰ ਬੁਰੀ ਨਜ਼ਰ ਤੇ ਵਿਸ਼ਵਾਸ ਕਰਦਾ ਹੈ ਬੋਲੋ ਸਮਝਦੇ ਹੋ ਕਿ ਨਹੀਂ ਬਸ ਦੁਆਵਾਂ ਤੇ ਵਿਸ਼ਵਾਸ ਕਰਦਾ ਹੈ ਉਹਨਾ ਮੈਨੂੰ ਬਾਦ ਦੁਆ ਦੇਤੀ ਮੇਰਾ ਕੀ ਬਣੇਗਾ ਯਾ ਇਨਸਾਨ ਮਾੜੀਆਂ ਚੀਜ਼ਾਂ ਤੇ ਜਲਦੀ ਵਿਸ਼ਵਾਸ ਕਰ ਲੈਂਦਾ ਤਾਂ ਆਪਣੇ ਰੱਬ ਤੇ ਬੋਲੋ ਵਿਸ਼ਵਾਸ ਕਰਦਾ ਹੀ ਨਹੀਂ ਹੈ ਹੁਣ ਕੋਈ ਐਸੀ ਕਈ ਵਾਰ ਦੱਸਿਆ ਕੋਈ ਕਹਦੇਵੇਂ ਨਾ ਰੱਬ ਹਰ ਜਗ੍ਹਾ ਹੈ ਉਹ ਨਹੀਂ ਮੰਨਣਾ ਪਰ ਕੋਈ ਕਹੇ ਅੰਦਰ ਭੂਤ ਹੈ ਅੰਦਰ ਤੇਰੇ ਮਸਾਣੀ ਉਹ ਬੜੀ ਜਲਦੀ ਮੰਨ ਲੈਣੀ ਹੁਣ ਕੋਈ ਤੁਹਾਨੂੰ ਕਹਦੇ ਨਾ ਡਿੱਡ ਦੁਖਦਾ ਤੈਨੂੰ ਮਸਾਣੀ ਖਲਾਈਆ ਹਾਂ ਵੀ ਖਲਾਤੀ ਮਸਾਣੀ ਕਿਸੇ ਨੇ ਤਾਂ ਜੇ ਗੁਰੂ ਰਹਿਮਰ ਕਹਿੰਦੇ ਰੱਬ ਤੇਰੇ ਰੋਮ ਰੋਮ ਵਿੱਚ ਬਸਦਾ ਹੈ ਉਹ ਕਦੀ ਮੰਨਿਆ ਹੀ ਨਹੀਂ ਉੱਥੇ ਕਦੀ ਯਕੀਨ ਹੀ ਨਹੀਂ ਕੀਤਾ ਕਿ ਰੱਬ ਮੇਰੇ ਅੰਦਰ ਹੈ ਪਰ ਮੇਰੇ ਅੰਦਰ ਮਸਾਣੀ ਚਲੀ ਗਈ ਮੇਰੇ ਅੰਦਰ ਕਿਸ ਨੇ ਖਲਾ ਦਿੱਤਾ ਮੈਨੂੰ ਕੁਝ ਦੇਈ ਚਪਾ ਕੇ ਲੱਸੀ ਚਪਾ ਕੇ ਫਲਾਨੀ ਚੀਜ਼ ਚਪਾ ਕੇ ਉਹ ਬੜੀ ਜਲਦੀ ਬੰਦਾ ਮਤਲਬ ਹੁੰਦਾ ਕਿ ਨਹੀਂ ਇਹਦਾ ਉਹ ਕਮਾਲ ਦੀ ਗੱਲ ਹੈ ਉਹ ਜਿੱਥੇ ਅੰਦਰ ਰੋਮ ਰੋਮ 'ਚ ਮੇਰਾ ਮਾਲਕ ਹੋਵੇ ਉੱਥੇ ਇਦਾਂ ਦੀਆਂ ਚੀਜ਼ਾਂ ਅੰਦਰ ਹੋ ਸਕਦੀਆਂ ਮੀਰਾ ਜ਼ਹਿਰ ਦਾ ਪਿਆਲਾ ਪੀ ਗਈ ਉਹ ਜ਼ਹਿਰ ਨੇ ਵੀ ਅਸਰ ਨਹੀਂ ਕੀਤਾ ਕਿਉਂਕਿ ਉਹਨੂੰ ਵਿਸ਼ਵਾਸ ਸੀ ਕਿ ਮੇਰੇ ਰੋਮ ਰੋਮ 'ਚ ਮੇਰਾ ਉਹ ਰਾਮ ਹਰੀ ਸਤਗੁਰੂ ਵਸਦਾ ਹੈ ਤਜੇ ਵਿਸ਼ਵਾਸ ਹੀ ਹੋਵੇ ਕਿ ਉਹ ਮੇਰੇ ਅੰਦਰ ਹੈ ਤਾਂ ਕੋਈ ਮਾੜੀ ਚੀਜ਼ ਮੇਤੇ ਅਸਰ ਤਜੇ ਮੰਨ ਹੀ ਲਿਆ ਕਿ ਹੈ ਹੀ ਮੇਰੇ ਅੰਦਰ ਬੁਰੀ ਚੀਜ਼ ਕਿਸ ਨੇ ਖਿਲਾ ਦਿੱਤਾ ਮੈਨੂੰ ਸਮਝਦੇ ਹੋ ਕਿ ਨਹੀਂ ਹੁਣ ਮੰਨ ਨਹੀਂ ਬੁਰਾ ਲਿਆ ਹੈ ਤਾਂ ਫਿਰ ਪ੍ਰਭਾਵ ਵੀ ਤਾਂ ਕਿਉਂਕਿ ਇੱਕ ਗੱਲ ਫਿਰ ਕਵਾਂਗੇ ਤੇ ਕਈ ਵਾਰਾ ਦੇਖਿਆ ਚੀਜ਼ 'ਚ ਕੋਈ ਅਸਰ ਨਹੀਂ ਹੁੰਦਾ ਬੰਦੇ ਦੀ ਸੋਚ ਹੀ ਅਸਰ ਪੈਦਾ ਕਰ ਦਿੰਦੀ ਹੈ ਬਲੋ ਸਮਝਦੇ ਹੋ ਕਿ ਨਹੀਂ ਹੁਣ ਫਰਜ਼ ਕਰੋ ਪਾਣੀ ਦਾ ਗਲਾਸ ਇੱਥੇ ਰੱਖਿਆ ਹੁਣ ਤੁਸੀਂ ਘਰ ਦੇ ਵਿੱਚ ਟੇਬਲ ਤੇ ਪਾਣੀ ਦਾ ਗਲਾਸ ਰੱਖਿਆ ਹੋਇਆ ਕੋਈ ਆਵੇ ਔਰ ਆ ਕੇ ਪੀ ਜਾਵੇ ਕਹਣਾ ਪਾਣੀ ਪਿਆ ਪਿਆਸ ਲੱਗੀ ਪੀ ਲਈ ਹੁਣ ਉਹ ਨਾ ਪਾਣੀ ਪੀ ਲਿਆ ਪਰ ਅਚਾਨਕ ਤੁਸੀਂ ਅੰਦਰੋਂ ਆ ਕੇ ਕਮੋ ਓਏ ਇੱਥੇ ਪਾਣੀ ਸੀ ਕਿੱਥੇ ਗਿਆ ਹਾਂ ਮੈਂ ਪੀ ਲਿਆ ਕੀ ਗੱਲ ਹੋਈ ਓਏ ਕਾਹਨੂੰ ਪੀਤਾ ਵਿੱਚ ਤਾਂ ਛਿਪਕਲੀ ਕਿਰਲੀ ਗਿਰੀ ਸੀ ਹੁਣ ਸੱਚ ਦੱਸਿਓ ਕੀ ਹੋਇਆ ਉਲਟੀਆਂ ਆਣੀਆਂ ਕਿ ਨਹੀਂ ਉਹਨੂੰ ਆਣੀਆਂ ਕਿ ਨਹੀਂ ਉਲਟੀਆਂ ਕਹਤੋ ਕੋਕਰੋਚ ਸੀ ਮੱਖੀ ਸੀ ਇੱਥੇ ਕਿਰਲੀ ਡਿਗੀ ਸੀ ਤਾਂ ਰੱਖਿਆ ਸੀ ਸਿੱਟਣ ਵਾਸਤੇ ਤੂੰ ਪੀ ਆ ਪਾਣੀ 'ਚ ਕੁਝ ਨਹੀਂ ਸੀ ਬਸ ਹੁਣ ਉਹਨੇ ਮੰਨ ਲਿਆ ਕਿ ਪਾਣੀ ਚ ਕਿਰਲੀ ਸੀ ਜ਼ਹਿਰ ਦਾ ਅਸਰ ਹੋ ਗਿਆ ਉਹਨਾਂ ਨਾਲ ਹੀ ਉਲਟੀਆਂ ਆਣੀਆਂ ਸ਼ੁਰੂ ਹੋ ਜਾਣੀਆਂ ਉਹਨੂੰ ਤਾਂ ਜੇ ਦੱਸਿਆ ਨਾ ਹੁੰਦਾ ਫਿਰ ਜਵਾਬ ਦਿਓ ਸਾਨੂੰ ਫਿਰ ਕੀ ਹੋਣਾ ਸੀ ਇਹ ਸਾਰਾ ਕੰਮ ਨਾ ਇਹ ਬੰਦਾ ਮਾਈਂਡ ਕਰਦਾ ਹੈ ਪਈ ਰੱਸੀ ਹੁੰਦੀ ਤਾਂ ਮਾਈਂਡ ਸੱਪ ਸਮਝ ਕੇ ਡਰਾ ਦਿੰਦਾ ਹੈ ਔਰ ਬੰਦਾ ਇਦਾਂ ਡਰਦਾ ਕਿ ਅੱਗੇ ਵਧਣ ਦੀ ਹਿੰਮਤ ਨਹੀਂ ਹੁੰਦੀ ਬੰਦੇ ਚ ਸਮਝਦੇ ਹੋ ਕਿ ਨਹੀਂ ਕਈ ਵਾਰ ਹਨੇਰੇ 'ਚ ਦੇਖਦੇ ਨਾ ਨੀਨੇ 'ਚ ਬੰਦਾ ਤੁਰਿਆ ਹੋਵੇ ਉਹ ਕਿਤੇ ਝਾੜ ਬੂਜਾ ਹੋਵੇ ਨਾ ਕੋਈ ਬੰਦਾ ਕਹਿੰਦਾ ਕੋ ਬੰਦਾ ਬੈਠਾ ਲੋਕੇ ਮਾਰਨ ਨੂੰ ਮੈਨੂੰ ਉਹ ਅੱਗੇ ਡਰਦਾ ਜਾਂਦਾ ਹੀ ਨਹੀਂ ਤਾਂ ਸਵੇਰ ਨੂੰ ਪਤਾ ਲੱਗਦਾ ਜੇ ਤੋਂ ਮੈਂ ਡਰਦਾ ਸੀ ਉਹ ਤਾਂ ਇੱਕ ਪੇੜ ਸੀ ਜਾਂ ਇੱਕ ਝਾੜੀ ਸੀ ਮੈਂ ਵੀ ਡਰੀ ਗਿਆ ਇਹ ਮਨ ਇੰਨਾ ਡਰਾ ਦਿੰਦਾ ਹੈ ਬੰਦੇ ਨੂੰ ਕਿ ਜਿੱਥੇ ਕੁਝ ਵੀ ਨਹੀਂ ਹੈ ਉੱਥੇ ਹੀ ਬਹੁਤ ਕੁਸ਼ੀ ਦਿਖਾਣਾ ਸ਼ੁਰੂ ਕਰ ਦਿੰਦਾ ਹੈ ਉਹ ਕੋਈ ਤੁਹਾਨੂੰ ਕਹਦੇਵੇ ਨਾ ਆ ਰਾਤ ਨੂੰ ਇੱਥੋਂ ਦੀ ਨਾ ਨੰਗੀ ਇੱਥੇ ਭੂਤ ਭਰੇ ਰਹਿੰਦੇ ਐ ਇਹ ਕਹਿੰਦੇ ਲਓ ਜੀ ਫਿਰ ਤੁਸੀਂ ਰਾਤ ਨੂੰ ਨਾ ਉੱਥੋਂ ਦੀ ਜਾਣਾ ਹੀ ਨਹੀਂ ਕਦੀ ਵੀ ਕਿਉਂਕਿ ਮਨ ਐਦਾਂ ਡਰਦਾ ਜਣਾ ਭੂਤਾਂ ਨੇ ਫੜ ਲੈਣਾ ਮੈਨੂੰ ਪ੍ਰੇਤਾਂ ਨੇ ਮੈਨੂੰ ਫੜ ਲੈਣਾ ਹਾਲਾਂਕਿ ਹੈ ਉੱਥੇ ਕੁਝ ਵੀ ਨਹੀਂ ਇਹ ਸਮਝ ਲੈਣਾ ਸਾਰੇ ਯਾਨੀ ਇਹ ਮਨ ਦੀ ਆਦਤ ਹੈ ਕਿ ਮਨ 네ਗਟਿਵਿਟੀ ਨੂੰ ਬੁਰੀ ਚੀਜ਼ ਨੂੰ ਬੜੀ ਜਲਦੀ ਮੰਨ ਲੈਂਦਾ ਹੈ ਪਰ ਫਿਕਰ ਨਾ ਕਰੋ ਜਦ ਸਤਸੰਗ 'ਚ ਆਏ ਉਹ ਮਾਲਕਾਂ ਨਾਲ ਜੁੜ ਗਏ ਉਹ ਤਾਂ ਤੁਹਾਡੀ 네ਗਟਿਵਿਟੀ ਸਾਰੀ ਦੂਰ ਕਰ ਦੇਣੀ ਹੈ ਅਸੀਂ ਫਿਕਰ ਨਹੀਂ ਕਰਨੀ ਕੋਈ ਕਿਉਂਕਿ ਜਿੱਥੇ ਉਹਦੀ ਰਹਿਮਤ ਹੋਵੇ ਉੱਥੇ 네ਗਟਿਵਿਟੀ ਜਿੱਦਾਂ ਸੂਰਜ ਹੋਵੇ ਹਨੇਰਾ ਕਦੀ ਤਾਂ ਜਿਹੜਾ ਮਾਲਕਾਂ ਦਾ ਹੋ ਗਿਆ ਨਾ ਫਿਰ ਉਹਦੀ ਜੀਵਨ ਚ ਨੈਗੇਟਿਵਿਟੀ ਦੁੱਖ ਤਾਂ ਐਸੀ ਰਹਿਣ ਨਹੀਂ ਦੇਈ ਤੇ ਚੁਣ-ਚੁਣ ਕੇ ਕੱਢ ਦੇਈ ਤੇ ਜਿੱਦਾਂ ਦਾਲ ਵਿੱਚੋਂ ਕੰਕਰ ਕੱਢੀਦੇ ਆ ਨਾ ਇਦਾਂ ਫਿਰ ਕੱਢ ਦੇਈਦੇ ਆ ਚੁਣ-ਚੁਣ ਕੇ ਕਿ ਹੁਣ ਕਿਉਂਕਿ ਬਹੁਤ ਜੀਵ ਐਸੇ ਐ ਜਿਹੜੇ ਕਹਿੰਦੇ ਮਾਲਕੋ satsang ਨਾਲ ਜੁੜਨ ਤੋਂ ਬਾਅਦ ਸਾਡੀ ਨੈਗੇਟਿਵਿਟੀ ਸਾਡੀ ਸ਼ੰਕਾ ਸਾਡੇ ਡਰ ਸਾਡੀਆਂ ਚਿੰਤਾਵਾਂ ਦੂਰ ਹੋ ਗਈਆਂ ਫਿਰ ਖੁਸ਼ੀ ਹੁੰਦੀ ਐ ਲੋ ਕਹਿੰਦੇ ਕਿ ਮਾਲਕੋ ਤੁਸੀਂ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ ਹਲੋ ਸਮਝਦੇ ਹੋ ਕੋ ਨਹੀਂ ਔਰ ਐਸੀ ਕਹਿੰਦੇ ਇੱਕ ਦੀ ਜ਼ਿੰਦਗੀ ਕੀ ਅੱਜ satsang ਨਾਲ ਜੁੜਨ ਵਾਲੇ ਹਰ ਇਨਸਾਨ ਦੀ ਜ਼ਿੰਦਗੀ ਬਦਲ ਰਹੀ ਹੈ ਪੂਰੀ ਦੁਨੀਆ ਬਦਲ ਰਹੀ ਹੈ ਔਰ ਇਹ ਬਦਲ ਕੇ ਰੱਖਣੀ ਹੈ ਕਿਉਂਕਿ ਅੱਜ ਬਦਲਾਅ ਹੋਣਾ ਜ਼ਰੂਰੀ ਹੈ ਜੇ ਜੀਵਨ 'ਚ ਖੁਸ਼ੀ ਚਾਹੀਦੀ ਹੈ ਤਾਂ ਆਪਣੀ ਸੋਚ ਨੂੰ ਬਦਲਣਾ ਜ਼ਰੂਰੀ ਹੈ ਤਾਂ ਹੀ ਕਿਹਾ ਜਾਂਦਾ ਹੈ ਕਿ ਨਜ਼ਰੇ ਬਦਲ ਗਈ ਤੋ ਨਜ਼ਾਰੇ ਬਦਲ ਗਏ ਕਸ਼ਤੀ ਨੇ ਬਦਲਾ ਰੁਖ ਤੋ ਕਿਨਾਰੇ ਬਦਲ ਗਏ ਇਹ ਗੱਲ ਤਾਂ ਨਜ਼ਰ ਨੂੰ ਨਜ਼ਰੀਏ ਨੂੰ ਬਦਲ ਲੰਦੀ ਹੈ ਕਿਉਂਕਿ ਸੋਚ ਨੂੰ ਬਦਲਣ ਦੀ ਗੱਲ ਹੈ ਜਿੱਥੇ ਪਹਿਲਾਂ ਸੋਚਦੇ ਸੀ ਬੁਰਾ ਹੈ ਉੱਥੇ ਜਦੋਂ ਬੰਦਾ ਸੋਚਦਾ ਕਿ ਬੁਰਾ ਹੋ ਹੀ ਨਹੀਂ ਸਕਦਾ ਕਿਉਂਕਿ ਹਰ ਜਗ੍ਹਾ ਮੇਰਾ ਮਾਲਿਕ ਮੇਰੇ ਜਿੱਦਾਂ ਅਸੀਂ ਦੱਸੀਦਾ ਨਾ ਜਦ ਮੇਰਾ ਮਾਲਿਕ ਮੇਰੇ ਸਾਥ ਹੈ ਤਾਂ ਡਰਨੇ ਕੀ ਕਿਆ ਉਹ ਫੇ ਡਰ ਕਾਦਾ ਫੇ ਚਿੰਤਾ ਕਾਦੀ ਜਦ ਹਰ ਜਗ੍ਹਾ ਹੈ ਹੀ ਉਹ ਸਮਝਦੇ ਹੋ ਕਿ ਨਹੀਂ ਇਸ ਲਈ ਇਹ ਮਿਸਾਲ ਇਹ ਵਿਸ਼ਵਾਸ ਆਪਣੇ ਆਪ ਨੂੰ ਹਰ ਵੇਲੇ ਦਿਲਾਂਦੇ ਰਹੋ ਕਿ ਮੈਂ ਕੱਲਾ ਨਹੀਂ ਆ ਜੇ ਉਹ ਮੇਰੇ ਨਾਲ ਹੈ ਤਾਂ ਮੈਨੂੰ ਕਿਸੇ ਚੀਜ਼ ਤੋਂ ਡਰਨ ਦੀ ਹਾਂ ਸਾਵਧਾਨ ਰਹਿਣ ਦੀ ਲੋੜ ਹੈ ਸਾਵਧਾਨ ਦਾ ਮਤਲਬ ਕੀ ਜਿੱਥੇ ਮੋੜ ਆ ਗਿਆ ਉੱਥੋਂ ਮੁੜਨਾ ਹੈ ਜਿੱਥੇ ਗੱਡਾ ਆਇਆ ਉੱਥੋਂ ਬਚਣਾ ਹੈ ਇਹ ਨਹੀਂ ਕਿ ਗੱਡੇ ਵਿੱਚ ਦੀ ਨਿਕਲ ਜਾਵਾਂ ਮੇਰਾ ਮਾਲਕ ਬਚਾਉਣ ਵਾਲਾ ਤਾਂ ਬਾਅਦ ਚੋਂ ਕਵਾਂ ਟੋਏ ਤੇ ਡੇਗ ਪਿਆ ਤਾਂ ਰੱਬਾ ਬਚਾਇਆ ਨਹੀਂ ਤੇ ਰੱਬ ਨੇ ਅੱਖਾਂ ਵੀ ਤਾਂ ਦਿੱਤੀਆਂ ਸੀ ਨਾ ਤੈਨੂੰ ਕਿਉਂਕਿ ਇੰਨੀ ਤਾਂ ਸਮਝ ਬੰਦੇ ਨੇ ਵੀ ਲੈਣੀ ਹੈ ਕੋਠੇ ਤੇ ਖੜਾ ਹੋਵੇ ਤਾਂ ਲੈ ਪੋੜੀ ਦੀ ਕੀ ਲੋੜ ਹੈ ਜਦ ਮੇਰਾ ਮਾਲਕ ਮੇਰੇ ਸਾਥ ਹੈ ਤਾਂ ਡਰਨੇ ਕੀ ਗੱਲ ਹੈ ਮਾਰਦੇ ਮੈਂ ਸ਼ਾਲ ਕੋਠੇ ਤੋਂ ਬਾਅਦੋਂ ਟੁੱਟੇ ਲੱਤ ਤਾਂ ਕਹਣਾ ਮਾਲਕਾ ਬਚਾਇਆ ਨਹੀਂ ਤਾਂ ਮਾਰਦੇ ਸਮਝ ਵੀ ਦਿੱਤੀ ਆ ਭਾਈ ਪੋੜੀ ਵੀ ਦਿੱਤੀ ਆ ਤੈਨੂੰ ਇਹ ਅਕਲ ਦਾ ਵੀ ਇਸਤੇਮਾਲ ਕਰਨਾ ਹੈ ਇਹ ਨਹੀਂ ਕਿ ਬੇਬੁਖਵਾ ਵਾਂਗੂ ਉਲਟੀਆਂ ਸਿੱਧੀਆਂ ਹਰਕਤਾਂ ਕਰੀ ਜਾ। ਹਾਂ ਜਿੱਥੇ ਲੱਗੇ ਮੇਰੇ ਬਸ ਦੀ ਗੱਲ ਨਹੀਂ ਹੈ ਕਿਉਂਕਿ ਕਈ ਜਿਹੜਾ ਬੰਦਾ ਕਹਿੰਦਾ ਕਿ ਇੱਥੇ ਮੈਂ ਫਸ ਗਿਆ ਹੁਣ ਮੇਰੇ ਬਸ ਦੀ ਗੱਲ ਨਹੀਂ ਹੈ ਕਿੱਦਾਂ ਨਿਕਲਾਂ ਤਾਂ ਉਥੇ ਹੀ ਯਾਦ ਰੱਖਣ ਦੀ ਲੋੜ ਹੈ ਕਿ ਇੱਥੇ ਮੈਂ ਡਰਨਾ ਨਹੀਂ ਹੈ ਕਿਉਂਕਿ ਮੇਰੇ ਬਸ਼ ਦੀ ਬਿਸ਼ੱਕ ਨਹੀਂ ਹੈ ਬਿਸ਼ੱਕ ਇਹ ਗੱਲ ਮੇਰੇ ਬਸ ਦੀ ਨਹੀਂ ਹੈ ਪਰ ਮੇਰੇ ਮਾਲਕ ਦੇ ਬਸ ਵਿੱਚ ਸਭ ਕੁਝ ਹੈ ਕੋਈ ਚੀਜ਼ ਐਸੀ ਨਹੀਂ ਹੈ ਜਿਹੜੀ ਉਹਦੇ ਬਸ ਵਿੱਚ ਨਾ ਹੋਵੇ ਜਿੱਥੇ ਮੇਰਾ ਯੋਰ ਨਹੀਂ ਚੱਲਦਾ ਉਹ ਮੇਰੇ ਮਾਲਕ ਦਾ ਯੋਰ ਹਰ ਜਗ੍ਹਾ ਚੱਲਦਾ ਹੈ ਜਿੱਥੋਂ ਮੈਨੂੰ ਕੋਈ ਨਹੀਂ ਕੱਢ ਸਕਦਾ ਮੇਰੀ ਅਕਲ ਨਹੀਂ ਕੱਢ ਸਕਦੀ ਮੇਰੀ ਬੁੱਧੀ ਨਹੀਂ ਬਚਾ ਸਕਦੀ ਮੇਰੇ ਸਰੀਰ ਦੀ ਤਾਕਤ ਨਹੀਂ ਬਚਾ ਸਕਦੀ ਉੱਥੇ ਮੇਰੇ ਮਾਲਕ ਦੀ ਸ਼ਕਤੀ ਮੈਨੂੰ ਜ਼ਰੂਰ ਬਚਾਏਗੀ ਉੱਥੇ ਆਂਦੀ ਉਹਦੀ ਰਹਿਮਤ ਦੀ ਲੋੜ ਤਾਂ ਜਿੱਥੇ ਮਾੜੀਆਂ ਮਾੜੀਆਂ ਚੀਜ਼ਾਂ ਨੇ ਅਸੀਂ ਆਪ ਹੀ ਬਚ ਸਕਦੇ ਹਾਂ ਉੱਥੇ ਕੀ ਰੱਬਾ ਤੂੰ ਹੀ ਬਚਾ ਉਹ ਤਾਂ ਮੂਰਖਤਾ ਦੀ ਗੱਲ ਹੈ ਸਮਝਦੇ ਹੋ ਕਿ ਇਸ ਲਈ ਜੀਵਨ 'ਚ ਮੁਸ਼ਕਿਲ ਆਵੇ ਜਿਦਾ ਮਾਰਿਸ ਗੁੱਡਮੈਨ ਦੇ ਜੀਵਨ 'ਚ ਇਦਾਂ ਦੀ ਪ੍ਰੋਬਲਮ ਆਈ ਹੁਣ ਉਸ ਤੋਂ ਵੱਡੀ ਪ੍ਰੋਬਲਮ ਤਾਂ ਨਹੀਂ ਕਿਸੇ ਦੇ ਜੀਵਨ 'ਚ ਹੋਣੀ ਬੰਦੇ ਦੇ ਕਿਤੇ ਮਾੜੀ ਮੋਟੀ ਦਰਦੇ ਹੀ ਹੁੰਦੀ ਹੋਏਗੀ ਕਿਤੇ ਮਾੜਾ ਮੋਟਾ ਕੋਈ ਹੋਰ ਹੀ ਦੁੱਖ ਹੋਏਗਾ ਪਰ ਉਹਨੂੰ ਤਾਂ ਪੂਰੀ ਬਾਡੀ ਹੀ ਖਤਮ ਹੋ ਚੁੱਕੀ ਸੀ ਡੈੱਡ ਹੋ ਚੁੱਕੀ ਸੀ ਪਰ ਫਿਰ ਵੀ ਉਹ ਡਰਿਆ ਨਹੀਂ ਉਹਨੇ ਹਿੰਮਤ ਨਹੀਂ ਹਾਰੀ ਨਿਰਾਸ਼ ਨਹੀਂ ਹੋਇਆ ਉਦਾਸ ਨਹੀਂ ਹੋਇਆ ਕਿ ਮੇਰੇ ਨਾਲ ਇਹ ਕਿਉਂ ਹੋ ਗਿਆ ਯਾ ਰੱਬਾ ਮੈਨੂੰ ਕਿਹੜੇ ਕਰਮਾਂ ਦੀ ਸਜ਼ਾ ਦਿੱਤੀ ਯਾ ਮੇਰੀ ਕਿਸਮਤ ਹੀ ਮਾੜੀ ਕਿਉਂਕਿ ਬੰਦਾ ਹਮੇਸ਼ਾ ਦੋਸ਼ ਦੇਣ 'ਤੇ ਲੱਗਾ ਰਹਿੰਦਾ ਹੈ ਆ ਰੱਬ ਨੇ ਮੇਰਨਾ ਮਾੜਾ ਕੀਤਾ ਮੇਰੀ ਕਿਸਮਤ ਮਾੜੀ ਪਤਾ ਨਹੀਂ ਕਿਸੇ ਨੇ ਜਾਦੂ ਕਰ ਦਿੱਤਾ ਟੂਣਾ ਕਰਤਾ ਤਾਂ ਮੈਂ ਇਦਾਂ ਹੋ ਗਿਆ ਆ ਮੇਰਾ ਐਕਸੀਡੈਂਟ ਕਿਦਾਂ ਹੋ ਗਿਆ ਇਹ ਕਿਸੇ ਨੇ ਕੋਈ ਸਾਜ਼ਿਸ਼ ਕੀਤੀ ਹੈ ਬੰਦਾ ਹਮੇਸ਼ਾ ਦੋਸ਼ ਦੇਣ ਜੀ ਲੱਗਾ ਰਹਿੰਦਾ ਹੈ ਇਹ ਨਹੀਂ ਸੋਚਦਾ ਕਿ ਸਭ ਤੋਂ ਪਹਿਲਾਂ ਜੇ ਕੋਈ ਹਾਦਸਾ ਵੀ ਹੋ ਜਾਵੇ ਤਾਂ ਸਭ ਤੋਂ ਪਹਿਲਾਂ ਸ਼ੁਕਰ ਕਰੀਏ ਸ਼ੁਕਰ ਹੈ ਮੇਰੇ ਮਾਲਕ ਬਚਾ ਲਿਆ ਸਮਝਦੇ ਹੋ ਕਿ ਨਹੀਂ ਔਰ ਜੇ ਤੂੰ ਬਚਾਇਆ ਹੈ ਤਾਂ ਮੈਨੂੰ ਯਕੀਨ ਹੈ ਹੁਣ ਮੁਸ਼ਕਿਲ ਤੋਂ ਕੱਢੇਗਾ ਵੀ ਜ਼ਰੂਰ ਸਮਝਦੇ ਹੋ ਕਿ ਨਹੀਂ ਹੁਣ ਮਾਰਿਸ ਗੁਡਮੈਨ ਨੇ ਵੀ ਇਹੀ ਗੱਲ ਕਹੀ ਕਿ ਜਿਸ ਨੇ ਮੈਨੂੰ ਬਚਾਇਆ ਮੈਨੂੰ ਯਕੀਨ ਹੈ ਮੈਨੂੰ ਚੱਲਣ ਦੀ ਤਾਕਤ ਵੀ ਉਹ ਦੇਵੇਗਾ ਸਹ ਲੈਣ ਦੀ ਤਾਕਤ ਆਈ ਔਰ ਵਾਕਈ ਫਿਰ ਜਿੱਦਾ ਦੱਸਿਆ ਜਦੋਂ 25 ਦਸੰਬਰ ਆਈ ਤਾਂ ਵਾਕਈ ਹਸਪੀਟਲ ਦੇ ਬੈੱਡ ਤੋਂ ਉੱਤਰ ਕੇ ਘਰ ਗਿਆ ਤਾਂ ਡਾਕਟਰ ਹੈਰਾਨ ਸੀ ਕਹਿੰਦੇ ਮਿਰਕਲ ਇਹ ਚਮਤਕਾਰ ਹੈ ਅਸੰਭਵ ਹੈ ਜੋ ਇਸਨੇ ਕਰਕੇ ਦਿਖਾਇਆ ਉਹ ਕਹਿੰਦੇ ਮੈਂ ਨਹੀਂ ਕੀਤਾ ਮਾਰਿਸ ਗੁਡਮੈਨ ਮੈਂ ਨਹੀਂ ਕੀਤਾ ਇਹ ਮੇਰੇ ਅੰਦਰ ਬੈਠਾ ਜੋ ਮੇਰਾ ਪ੍ਰਭੂ ਹੈ ਪਰਮਾਤਮਾ ਹੈ ਇਹ ਉਹਦੀ ਕਿਰਪਾ ਨੇ ਉਹਦੀ ਰਹਿਮਤ ਨੇ ਤੇ ਮੇਰੇ ਵਿਸ਼ਵਾਸ ਨੇ ਕੀਤਾ ਹੈ ਇਸ ਲਈ ਵਿਸ਼ਵਾਸ ਅਸੰਭਵ ਨੂੰ ਸੰਭਵ ਕਰ ਦਿੰਦਾ ਹੈ ਨਾ ਮੁਮਕਿਨ ਨੂੰ ਮੁਮਕਿਨ ਤਾਂ ਹੀ ਤਾਂ ਭਵੇਕਾ ਆਨੰਦ ਵੀ ਕਹਿੰਦੇ ਕਿ ਇਹ ਦੁਨੀਆ ਇੱਕ ਅਖਾੜਾ ਹੈ ਇੱਥੇ ਜਿੱਤ ਉਹਦੀ ਹੁੰਦੀ ਹੈ ਜਿਹੜਾ ਆਪਣੇ ਆਪ ਨੂੰ ਮਜ਼ਬੂਤ ਬਣਾ ਲੈਂਦਾ ਹੈ ਜਾਂ ਦੂਜੇ ਸ਼ਬਦਾਂ ਚ ਕਿਹਾ ਹੈ ਕਿ ਜ਼ਿੰਦਗੀ ਦੇ ਹਰ ਮੋੜ ਪਰ ਮੁਸ਼ਕਿਲਾਂ ਤੋਂ ਖੜੀ ਹੈ ਜ਼ਿੰਦਗੀ ਦੇ ਹਰ ਮੋੜ ਪਰ ਮੁਸ਼ਕਿਲਾਂ ਤੋਂ खड़ी है मगर जीत उसकी होती है जिसकी सोच बड़ी है के मुश्किलें तो हर मोड़ पे मिलनी है जिन्ना कचर तक मुश्किलों तो डरदे रहवागे समझ दियो कि नहीं हुन बंदा सोचे के मैं घरੋਂ نکلਣਾ ਕੋ ਰਸਤੇ ਮੁਸ਼ਕਿਲ ਨਾ ਆਵੇ ਉਹ ਮੁਸ਼ਕਿਲ ਕਿਸੇ ਪਲ ਵੀ ਆ ਸਕਦੀ ਹੈ ਕਿਸੇ ਮੋੜ ਤੇ ਵੀ ਖੜੀ ਹੋ ਸਕਦੀ ਹੈ ਪਰ ਤੈਨੂੰ ਡਰਨ ਦੀ ਲੋੜ ਨਹੀਂ ਹੈ ਆਪਣੀ ਹਿੰਮਤ ਨੂੰ ਆਪਣੇ ਸਾਹਸ ਨੂੰ ਵਿਧਾਨ ਦੀ ਲੋੜ ਹੈ ਕਿ ਜੇ ਰਸਤੇ 'ਚ ਮੁਸ਼ਕਿਲ ਆਏ ਵੀ ਆਈ ਵੀ ਪਰਵਾਹ ਕੋਈ ਨਹੀਂ ਅਸੀਂ ਰਾਸਤਾ ਬਦਲਣ ਵਾਲੇ ਨਹੀਂ ਆ ਰਸਤਾ ਛੱਡਣ ਵਾਲੇ ਨਹੀਂ ਆ ਡਰਨ ਵਾਲੇ ਨਹੀਂ ਆ ਅਸੀਂ ਮੁਸ਼ਕਿਲ ਦਾ ਸਾਹਮਣਾ ਕਰਕੇ ਉਹ ਮੁਸ਼ਕਿਲਾਂ ਨੂੰ ਪਾਰ ਕਰਕੇ ਆਪਣੀਆਂ ਮੰਜ਼ਲਾਂ ਤੇ ਪਹੁੰਚਣ ਵਾਲਿਆਂ ਚੋਂ ਆ ਸਮਝਦੇ ਹੋ ਕ ਨਹੀਂ ਇਸ ਕਰਕੇ ਜਿਨ੍ਹਾਂ ਦੀ ਅੰਦਰ ਨਾ ਵਿਸ਼ਵਾਸ ਸਾਹਸ ਯਕੀਨ ਦੀ ਤਾਕਤ ਹੁੰਦੀ ਹੈ ਫਿਰ ਉਹ ਮੁਸ਼ਕਿਲਾਂ ਦੀ ਪਰਵਾਹ ਨਹੀਂ ਕਰਦੇ ਕਹਿੰਦੇ ਜੋ ਹੋਏਗਾ ਦੇਖਾ ਜਾਏਗਾ ਡਰਨਾ ਕੀ ਜੇ ਮੇਰਾ ਮਾਲਿਕ ਮੇਰੇ ਸਾਥ ਹੈ ਜੋ ਹੋਗਾ ਇਹ ਰਿਅਲਿਟੀ ਤੁਸੀਂ ਵੀ ਕਹੋਗੇ ਕੋਈ ਕਵੇ ਨਾ ਉਹ ਰਸਤੇ ਜਿਦਾਂ ਓ ਜੋ ਹੋਏਗਾ ਦੇਖਾ ਜਾਏਗਾ ਕਾਦੀ ਪਰਵਾਹ ਪਹਿਲੀ ਡਰ ਕੇ ਥੋੜੀ ਬਹਿਣਾ ਕਰ ਕਦਮ ਬਧਾਣਾ ਜੋ ਹੋਏਗਾ ਫਿਰ ਜਦੋਂ ਮੁਸ਼ਕਿਲ ਆਏਗੀ ਤਾਂ ਯਕੀਨ ਆ ਮੁਸ਼ਕਿਲ ਨੂੰ ਦੂਰ ਕਰਨ ਵਾਲੀ ਤਾਕਤ ਵੀ ਤਾਂ ਸਾਡੇ ਨਾਲ ਹੀ ਹੈ ਉਹ ਮਾਲਕ ਸਾਡੇ ਨਾਲ ਹੀ ਹੈ ਹੁਣ ਕਈ ਡਰਾ ਦਿੰਦੇ ਲੈ ਵੀ ਆ ਬਿਮਾਰੀ ਬੜੀ ਫੈਲੀ ਹੋਈ ਉਹ ਫੈਲੀ ਰਵੇ ਬਿਮਾਰੀ ਭਾਈ ਜਿੱਦਾਂ ਹੀ ਕਈ ਵਾਰ ਦੱਸੀਦਾ ਹੈ ਤੇ ਪਿੱਛੇ ਜੇ ਕਰੋਨਾ ਆਇਆ ਤਾਂ ਤੁਸੀਂ ਦੇਖਦੇ ਨਾ ਘਰਾਂ 'ਚ ਤਾਲੇ ਲੱਗ ਗਏ ਤਾਲੇ ਲੱਗੇ ਮਤਲਬ ਬੰਦ ਹੋ ਗਏ ਕੋਈ ਸਾਡੇ ਘਰ ਨਾ ਆਵੇ ਕਈਆਂ ਨੇ ਪੋਸਟਰ ਲਾ ਦਿੱਤੇ ਸਾਡੇ ਘਰ ਕੋਈ ਨਾ ਆਇਓ ਕਈਆਂ ਨੇ ਲਿਖ ਕੇ ਬਾਹਰ ਲਾ ਦਿੱਤਾ ਸੀ ਆਪ ਪੜਿਆ ਆਪਣੀ ਅੱਖਾਂ ਨਾਲ ਜਾਂ ਤੁਸੀਂ ਦੇਖਿਆ ਹੋਵੇ ਕਈਆਂ ਘਰਾਂ 'ਚ ਕਿ ਦਰਵਾਜ਼ੇ ਬੰਦ ਸੀ ਲੋਕੀ ਆਣ ਜਾਣ ਤੋਂ ਵੀ ਡਰਦੇ ਸੀ ਔਰ ਹਰ ਜਗ੍ਹਾ ਤਾਲੇ ਲੱਗ ਗਏ ਚਾਹੇ ਕੋਈ ਕਿਸੇ ਤਰ੍ਹਾਂ ਦਾ ਵੀ ਸਥਾਨ ਸੀ ਚਾਹੇ ਧਾਰਮਿਕ ਸਥਾਨ ਕਹਿ ਲੋ ਚਾਹੇ ਕੋਈ ਦੁਨੀਆਬੀ ਸਥਾਨ ਕਹਿ ਲੋ ਸ਼ੋਰੂਮ ਕਹਿ ਲੋ ਹਰ ਜਗ੍ਹਾ ਤਾਲੇ ਬੰਦ ਹੋ ਗਏ ਕਿ ਨਹੀਂ ਬੰਦ ਹੋ ਗਏ ਕਿ ਨਹੀਂ ਸਾਰੇ ਪੂਰੇ ਵਰਲਡ ਵਿੱਚ ਤਾਲਾਬੰਦੀ ਹੋ ਗਈ ਲਾਕਡਾਊਨ ਲੱਗ ਗਿਆ ਪਰ ਅਸੀਂ ਗਰਮ ਨਾ ਕਹਿ ਸਕਦੇ ਆ ਪੂਰਾ ਵਰਲਡ ਬੰਦ ਹੋ ਗਿਆ ਪਰ ਮਾਲਕਾਂ ਦਰਬਾਰ ਇੱਕ ਦਿਨ ਨਹੀਂ ਬੰਦ ਹੋਇਆ ਇਹ ਸੱਚੀ ਗੱਲ ਹੈ ਤੁਸੀਂ ਦੇਖ ਸਕਦੇ ਹੋ ਉਹਨਾਂ ਦਿਨਾਂ 'ਚ ਵੀ ਦਰਬਾਰ ਤੇ ਸਤਸੰਗ ਹੁੰਦੇ ਸੀ ਔਰ ਅਸੀਂ ਸਪੈਸ਼ਲ ਗੇਟ ਦੇ ਬਾਹਰ ਲਿਖ ਕੇ ਲਾਇਆ ਸੀ ਕਿ 마ਸਕ ਤੋਂ ਬਿਨਾ ਅੰਦਰ ਆਓ 마ਸਕ ਲਾ ਕੇ ਨਹੀਂ ਅੰਦਰ ਆਣਾ ਲੋਕੀ ਕਹਿੰਦੇ 마ਸਕ ਲਾ ਕੇ ਆਓ ਅਸੀਂ ਕਹਿੰਦੇ 마ਸਕ ਲਾ ਕੇ ਆਓ ਕਿਉਂਕਿ ਇਹ ਮਾਲਕ ਦਾ ਘਰ ਹੈ ਇੱਥੇ ਡਰ ਦੀ ਕੋਈ ਜਗ੍ਹਾ ਨਹੀਂ ਹੈ ਨਾ ਇਥੇ ਡਰਨ ਨੂੰ ਕੋਈ ਜਗ੍ਹਾ ਤਾਂ ਨਾ ਹੀ ਕਰੋਨਾ ਵਰਗੀ ਬਿਮਾਰੀ ਨੂੰ ਕੋਈ ਜਗ੍ਹਾ ਹੈ ਆਓ ਠੀਕ ਹੋ ਕੇ ਜਾਓ ਕੋਈ ਡਰ ਹੈ ਹੀ ਨਹੀਂ ਕਿਉਂਕਿ ਇੱਕੋ ਹੀ ਗੱਲ ਕਹੀ ਦੀਏ ਜਮਾਨੇ ਮੇ ਲੱਖੋ ਜਮਾਨੇ ਮੇ ਹਜ਼ਾਰੋਂ ਜ਼ਰੂਰਤਮੰਦ ਮਿਲਤੇ ਹਨ ਔਰ ਲੱਖੋ ਅਕਲਮੰਦ ਮਿਲਤੇ ਹਨ ਕੋਈ ਕਹਿੰਦੇ ਬਹੁਤ ਅਕਲਮੰਦ ਐ ਅਸੀਂ ਔਰ ਕਈ ਕਹਿੰਦੇ ਬੜੇ ਜ਼ਰੂਰਤਮੰਦ ਐ ਸਾਡੀ ਜ਼ਰੂਰਤ ਪੂਰੀ ਕੀਤੀ ਜਾਵੇ ਜਮਾਨੇ ਮੇ ਲੱਖੋ ਅਕਲਮੰਦ ਮਿਲਤੇ ਹਨ ਹਜ਼ਾਰੋਂ जरूरतमंद मिलते हैं मगर जब खुद पर मुश्किल आती है दोस्तों तो मेरे मालिक के सिवा सबके दरवाजे बंद मिलते हैं